ਘਰ ਦੇ ਵਿੱਚ ਵਿਹਲੇ ਬੈਠੇ ਪਤੀ ਨੂੰ ਕੰਮ ਧੰਦਾ ਕਰਨ ਲਈ ਕਹਿਣਾ ਇੱਕ ਪਤਨੀ ਦੀ ਜ਼ਿੰਦਗੀ ਤੇ ਭਾਰੀ ਪੈ ਗਿਆ। ਘਟਨਾ ਲੁਧਿਆਣਾ ਦੇ ਪ੍ਰਤਾਪ ਸਿੰਘ ਇਲਾਕੇ ਦੀ ਹੈ, ਜਿੱਥੇ ਤਰੁਣ ਨਾਂ ਦੇ ਸ਼ਖਸ ਨੇ ਆਪਣੀ ਪਤਨੀ ਤੇ ਚਾਕੂਆਂ ਦੇ ਨਾਲ ਹਮਲਾ ਕਰ ਉਸ ਨੂੰ ਬੁਰੇ ਤਰੀਕੇ ਜ਼ਖਮੀ ਕਰ ਦਿੱਤਾ। ਪਤਨੀ ਦੀ ਗਲਤੀ ਸਿਰਫ ਐਨੀ ਸੀ ਕਿ ਉਸ ਨੇ ਘਰ ਵਿਹਲੇ ਬੈਠੇ ਪਤੀ ਨੂੰ ਕੋਈ ਕੰਮ ਲੱਭਣ ਦੇ ਲਈ ਕਿਹਾ ਸੀ। ਘਟਨਾ ਤੋਂ ਬਾਅਦ ਪੀੜਤ ਸ਼ਿਵਾਨੀ ਨੂੰ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਤਰੁਣ ਫਰਾਰ ਹੋ ਗਿਆ। ਸ਼ਿਵਾਨੀ ਦੇ ਮੁਤਾਬਕ ਉਸ ਦਾ ਪਤੀ ਕੋਈ ਕੰਮਕਾਰ ਨਹੀਂ ਕਰਦਾ ਸੀ, ਜਿਸ ਦੇ ਕਾਰਨ ਅਕਸਰ ਘਰ ਦੇ ਵਿੱਚ ਝਗੜਾ ਰਹਿੰਦਾ ਸੀ। ਬੀਤੀ ਕੱਲ ਇਸੇ ਗੱਲ ਨੂੰ ਲੈ ਕੇ ਪਤੀ ਦੇ ਨਾਲ ਉਸ ਦੀ ਬਹਿਸ ਹੋਈ ਤਾਂ ਪਤੀ ਨੇ ਉਸ ਤੇ ਚਾਕੂ ਦੇ ਨਾਲ ਵਾਰ ਕਰ ਦਿੱਤਾ।
ਮੇਰੇ ਹਸਬੈਂਡ ਜਿਹੜੇ ਸੀ, ਉਹ ਸਾਰੇ ਹਮੇਸ਼ਾ ਪੈਸੇ ਲੈ ਕੇ ਚੋਰੀ ਕਰਕੇ ਭੱਜ ਜਾਂਦੇ ਸੀ। ਮੈਂ ਜੋ ਵੀ ਕਮਾਉਂਦੀ ਸੀ, ਮੇਰੇ ਕੁਛ ਵੀ ਲੋਕਰ ਵਿੱਚ ਪਿਆ, ਚੋਰੀ ਕਰਕੇ ਭੱਜ ਜਾਂਦੇ ਸੀ, ਪਰਸ 'ਚੋਂ ਪੈਸੇ ਕੱਢ ਕੇ। ਡਰਿੰਕਿੰਗ ਬਹੁਤ ਕਰਦੇ ਸੀ। ਹਾਲਾਂਕਿ ਉਹਨਾਂ ਦਾ ਬੇਟਾ ਕੁਛ ਵੀ ਨਹੀਂ ਸੀ ਕਰਦਾ। ਮੈਂ ਵੀ ਟਿਊਸ਼ਨਸ ਵਗੈਰਾ ਕਰਕੇ ਹੀ ਥੋੜ੍ਹਾ ਜਿਹਾ ਆਪਣੇ ਵਾਸਤੇ ਕੰਮ ਜੋ ਵੀ। ਹਾਂਜੀ, ਕੁੱਟਮਾਰ ਮੇਰੇ ਹਸਬੈਂਡ ਨੇ ਸਰ, ਚਾਕੂ ਮਾਰੇ। ਮੇਰੇ ਨੇਬਰਸ ਨੇ, ਵਿਨੋਦ ਪ੍ਰੈਸ਼ਰ ਅਤੇ ਉਹਨਾਂ ਦੀ ਵਾਈਫ ਨੇ।
ਉਹ ਹੋਇਆ ਕਿ ਕੱਲ੍ਹ ਸ਼ਾਮੀ ਫੋਨ ਆਇਆ ਜੀ, ਕਹਿੰਦੇ ਜੀ ਉਹਨੂੰ ਇਹਦੇ ਹਸਬੈਂਡ ਨੇ ਚਾਕੂ ਮਾਰ ਕੇ ਤੇ ਘਾਇਲ ਕਰਤਾ, ਸਾਰੀ ਜ਼ਖਮੀ ਹਾਲਤ 'ਚ ਇਹਨੇ ਮੁੜ ਕੇ ਇਹਦੇ ਲੈ ਆਏ ਹਸਪਤਾਲ। ਅਸੀਂ ਪਹੁੰਚੇ ਇੱਥੇ ਡੇਢ ਵਜੇ, ਉਹਨੇ ਜਿਹਨੇ ਉਹਨਾਂ ਨੂੰ ਛੁੱਟੀ ਦਵਾ ਕੇ ਫਿਰ ਲੈ ਗਏ ਸੀ ਘਰ। ਘਰ ਜਾ ਕੇ ਫਿਰ ਬੇਹੋਸ਼ ਪਈ ਸੀ। ਘਰੋਂ ਫਿਰ ਇਹਨੂੰ ਅਸੀਂ ਹਸਪੀਟਲ ਲੈ ਕੇ ਆਏ।
ਤਰੁਣ ਰਿਟਾਇਰ SHO ਦਾ ਬੇਟਾ ਏ। ਸ਼ਿਵਾਨੀ ਦੇ ਨਾਲ ਦੋ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ, ਦੋਵਾਂ ਦਾ ਇੱਕ ਬੇਟਾ ਵੀ ਹੈ। ਦੋਵੇਂ ਪਤੀ ਪਤਨੀ ਨੂੰ ਪਰਿਵਾਰ ਨੇ ਵੱਖ ਤੋਂ ਘਰ ਵੀ ਲੈ ਕੇ ਦਿੱਤਾ। ਇਸ ਮਾਮਲੇ ਦੇ ਵਿੱਚ ਫਿਲਹਾਲ ਲੁਧਿਆਣਾ ਦੇ ਥਾਣਾ ਹੈਬੋਵਾਲ ਦੇ ਵਿੱਚ ਸ਼ਿਕਾਇਤ ਦਰਜ ਕੀਤੀ ਗਈ ਹੈ।
ਡਾਕਟਰ ਸਾਹਿਬ ਦੀ ਕਾਨੂੰਨੀ ਰਾਏ ਹਾਸਲ ਕਰਕੇ ਜਿਹੜੀ ਆਪਣੇ ਐਮ ਐਲ ਆਰ ਦੇ ਹਿਸਾਬ ਨਾਲ ਜਿਹੜੀ ਆਪਣੀ ਕਾਰਵਾਈ ਜੈਸੀ ਸੂਰਤ ਹੋਊਗੀ, ਬਿਆਨ ਮੁਤਾਬਕ ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਠੀਕ ਹੈ, ਇਹਨਾਂ ਦਾ ਘਰੇਲੂ ਲੜਾਈ ਝਗੜਾ ਹੋਇਆ। ਸਹੁਰੇ ਪਰਿਵਾਰ ਦਾ ਆ ਸਾਨੂੰ ਪਤਾ ਲੱਗਾ ਰੁਕੇ ਤੋਂ, ਸੋਹਣ ਲਾਲ ਤਰਨ ਕੁਮਾਰ ਉਹਦੇ ਇਹਦੇ ਘਰ ਵਾਲੇ ਦਾ ਨਾਂ ਸ਼ਿਵਾਨੀ ਦੇ, ਤੇ ਸੋਹਣ ਲਾਲ ਉਹਦੇ ਸਹੁਰੇ ਦਾ ਨਾਂ।